ਵਿਆਹਾਂ ਸ਼ਾਦੀਆਂ ਦੇ ਵਿੱਚ ਜਾ ਕੇ ਬਰਾਤ ਦੇ ਨਾਲ ਜਾਣਾ, ਸ਼ੇਰਾ ਬੋਲਣਾ, ਲੜਕੀਆਂ ਦਾ ਵਿਆਹ ਹੋਣਾ, ਸਿੱਖਿਆ ਬੋਲਣੀ। ਵੱਡਾ ਮੇਰਾ ਲੜਕਾ ਜਿਹੜਾ ਵਾ ਉਹ 100% ਅੰਗਹੀਣ ਆ ਤੇ ਛੋਟਾ ਉਹ ਆਪਣਾ ਕੰਮਕਾਰ ਕਰਦਾ ਵਾ, ਰਾਜ ਮਿਸਤਰੀ, ਆਪਣੇ ਬੱਚੇ ਪਾਲਦਾ ਆ ਤੇ ਗਰੀਬੀ ਦੇ ਕਰਕੇ ਇਲਾਜ ਨਹੀਂ ਹੋ ਰਿਹਾ। ਇੱਕ ਰਾਸ਼ਨ ਕਾਰਡ ਬੰਦ ਕਰ ਦਿੱਤਾ, ਕੋਈ ਕੰਮ ਨਹੀਂ ਕਰ ਸਕਦੇ, ਗਰੀਬ ਆ। ਸਭ ਤੋਂ ਪਹਿਲਾਂ ਜੀ ਕੇਂਦਰ ਸਰਕਾਰ ਦੀਆਂ ਜਦੋਂ ਵੋਟਾਂ ਆਈਆਂ ਮੋਦੀ ਦੀਆਂ, ਤੇ ਸਭ ਤੋਂ ਪਹਿਲਾਂ ਮੋਦੀ ਸਾਹਿਬ ਨੂੰ ਵੋਟ ਪਾਉਣ ਵਾਲਾ ਇਹ ਆ। ਉਸੇ ਵਾਲਾ ਸਰਟੀਫਿਕੇਟ ਦਿੱਤਾ ਉਹਨਾਂ ਵੀ ਆਹ ਲਓ ਫੜੋ, ਤੁਹਾਨੂੰ ਸਰਟੀਫਿਕੇਟ ਦਿੱਤਾ ਜਾਂਦਾ ਵੀ ਸਭ ਤੋਂ ਪਹਿਲਾਂ ਵੋਟਰ ਇਹ ਨੇ।
ਤਰੀਕੇ ਨਾਲ ਤੁਸੀਂ ਦੱਸਿਆ ਕਿ ਵੀਰਵਾਰ ਵੀਰਵਾਰ ਦਰਗਾਹ ਤੇ ਜਾਈਦਾ ਵਾ, ਤਾਂ ਉਹਦੇ ਨਾਲ ਘਰ ਦਾ ਗੁਜ਼ਾਰਾ ਸਹੀ ਚੱਲ ਜਾਂਦਾ ਤਰੀਕੇ ਨਾਲ?
ਇਹ ਬੱਚੇ ਦੀ ਪਿਲਸਣ ਲੱਗੀ ਆ, 1500 ਰੁਪਈਆ ਗੁਜ਼ਾਰਾ, ਉਹ ਕੁਝ ਉਹ ਆ ਜਾਂਦੀ ਆ। ਹਾਂਜੀ, ਤੇ ਕੁਝ ਕੋਈ ਇਤਨਾ ਪ੍ਰੋਗਰਾਮ, ਕੋਈ ਸੱਚੇ ਪਾਤਸ਼ਾਹ ਗੁਰਪੁਰਬ ਆ ਗਏ, ਕੁਝ 100% ਨਾ ਇਹਨਾਂ ਨੂੰ ਕੰਨਾਂ ਤੋਂ ਸੁਣਦਾ ਆ ਤੇ ਨਾ ਇਹ ਮੂੰਹ ਤੋਂ ਬੋਲ ਹੀ ਸਕਦਾ, ਆਪਣਾ ਨਾਂ ਨਹੀਂ ਦੱਸ ਸਕਦਾ ਜੀ, ਮੇਰਾ ਨਾਂ ਨਹੀਂ ਦੱਸ ਸਕਦਾ।
ਇਹ ਕਸ਼ਟ ਜ਼ਿੰਦਗੀ ਦੇ ਵਿੱਚ ਆਏ, ਇੰਨਾ ਕੁਝ ਹੋ ਗਿਆ, ਪਰ ਡੋਲਿਆ ਨਹੀਂ ਸਰਦਾਰ।
ਨਹੀਂ ਨਹੀਂ, ਵਾਹਿਗੁਰੂ ਵਾਹਿਗੁਰੂ, ਇਹ ਗੁਰੂ ਦੀਆਂ ਫੌਜਾਂ ਨੇ ਸਤਿਗੁਰ ਦੀਆਂ, ਇਸ ਤਰ੍ਹਾਂ ਗੁਜ਼ਾਰਾ ਹੋ ਗਿਆ ਵਾ, ਮਹਾਰਾਜ ਕਰੀ ਜਾਂਦਾ ਵਾ। ਅਸੀਂ ਮਦਦ ਚਾਹੁੰਦੇ ਆ ਜੀ ਵਾਹਿਗੁਰੂ ਜੀ, ਇੱਕ ਤਾਂ ਮੁੰਡੇ ਨੂੰ ਸਾਈਕਲ ਮਿਲ ਜੇ, ਆਪਣਾ ਆਉਣਾ ਜਾਣਾ ਸੌਖਾ ਉਹਦਾ ਜੇ ਹੋ ਜੇ ਕੰਮ, ਤੇ ਨੰਬਰ 2 ਸਾਡਾ ਰਾਸ਼ਨ ਕਾਰਡ ਜਿਹੜਾ ਕੱਟਿਆ ਉਹ ਸਾਡਾ ਚਲਾਇਆ ਜੇ। ਇਹ ਪੂਛਾਂ ਵਾਲਾ ਸੁਰਮਾ ਪਾਇਆ ਅੱਜ ਰੱਤੀ ਪਰਜਾਹੀ ਵੇਖ ਵਾਰੀ ਸੋਹਣਿਆ, ਏ ਸ਼ੇਰਾ ਭਰਾ ਹਟਾਵੀਂ ਵੇਖ ਵਾਰੀ ਸੋਹਣਿਆ, ਸ਼ੇਰਾ ਭਰਾ ਹਟਾਵੀਂ ਵੇਖ ਵਾਰੀ ਸੋਹਣਿਆ।
ਅਕਸਰ ਅਸੀਂ ਵਿਆਹ ਸ਼ਾਦੀਆਂ ਦੇ ਵਿੱਚ ਸੁਹਾਗ ਗਾਉਂਦੇ ਬਹੁਤ ਸਾਰੇ ਸੁਣੇ ਸੀ ਲੋਕ, ਪੁਰਾਣੀ ਸੱਭਿਅਤਾ ਸੀ, ਪਰ ਹੌਲੀ ਹੌਲੀ ਜਿਉਂ ਜਿਉਂ ਸਮਾਂ ਬੀਤਦਾ ਗਿਆ ਤਾਂ ਤਿਉਂ ਤਿਉਂ ਉਹਨਾਂ ਚੀਜ਼ਾਂ ਤੋਂ ਲੋਕ ਅਲੋਪ ਹੁੰਦੇ ਗਏ। ਹੁਣ ਵਿਆਹਾਂ ਸ਼ਾਦੀਆਂ ਦੇ ਵਿੱਚ ਸੁਹਾਗ ਗਾਉਂਦੇ ਬਹੁਤ ਘੱਟ ਲੋਕ ਮਿਲਦੇ ਨੇ। ਹੁਣ ਜ਼ਿਆਦਾਤਰ ਜੇਕਰ ਗੱਲ ਕੀਤੀ ਜਾਏ ਡੀਜੇ ਦੇ ਉੱਤੇ ਸੱਭਿਆਚਾਰਕ ਪ੍ਰੋਗਰਾਮ ਜਾਂ ਹੋਰ ਡਾਂਸ ਦੇ ਪ੍ਰੋਗਰਾਮ ਜਿਹੜੇ ਕਲਚਰ ਹੁੰਦਾ ਵਾ ਉਹ ਕਰਵਾਏ ਜਾਂਦੇ ਨੇ ਵਿਆਹਾਂ ਸ਼ਾਦੀਆਂ ਦੇ ਵਿੱਚ, ਪਰ ਉਹ ਚੀਜ਼ਾਂ ਕਿਤੇ ਨਾ ਕਿਤੇ ਜ਼ਰੂਰ ਅਲੋਪ ਹੋ ਗਈਆਂ ਨੇ। ਜਿਸ ਤਰੀਕੇ ਨਾਲ ਬਾਪੂ ਜੀ ਨੇ, ਸਰਦਾਰ ਜੀ ਨੇ ਭੱਟੀ ਦੇ ਨਾਂ ਤੇ ਮਸ਼ਹੂਰ ਨੇ ਕਿ ਜਿਨ੍ਹਾਂ ਦੇ ਲਗਾਤਾਰ ਵਿਆਹਾਂ ਸ਼ਾਦੀਆਂ ਦੇ ਵਿੱਚ ਸੁਹਾਗ ਗਾ ਕੇ, ਸ਼ੇਰੇ ਗਾ ਕੇ ਆਪਣੇ ਘਰ ਦਾ ਇੱਕ ਗੁਜ਼ਾਰਾ ਚੰਗੇ ਢੰਗ ਨਾਲ ਚਲਾਉਂਦਾ ਸੀ। ਕਿਤੇ ਨਾ ਕਿਤੇ ਉਹ ਚੀਜ਼ਾਂ ਅਲੋਪ ਹੋ ਗਈਆਂ ਨੇ ਤੇ ਹੁਣ ਇਹ ਵੀਰਵਾਰ ਦੇ ਦਿਨ ਕਿਸੇ ਦਰਗਾਹ ਦੇ ਉੱਤੇ ਜਾ ਕੇ ਇਹ ਜ਼ਰੂਰ ਗਾਉਂਦੇ ਨੇ ਤੇ ਉੱਥੋਂ ਜਿਹੜਾ ਪੈਸੇ ਮਿਲਦੇ ਨੇ ਉਹਦੇ ਨਾਲ ਆਪਣੇ ਘਰ ਦਾ ਚਲਾਉਂਦੇ ਨੇ। ਅੱਖਾਂ ਦਾ ਆਪਰੇਟ ਹੋਇਆ ਸੀ, ਪਹਿਲਾਂ ਮਨਿਆਰੀ ਦਾ ਕੰਮ ਕਰਦੇ ਸੀ, ਪਿੰਡ ਪਿੰਡ ਘਰ ਘਰ ਜਾ ਕੇ ਸਮਾਨ ਵੇਚਦੇ ਸੀ ਮਨਿਆਰੀ ਦਾ। ਤਾਂ ਹੁਣ ਉਹ ਚੀਜ਼ਾਂ ਕਿਤੇ ਨਾ ਕਿਤੇ ਜਦੋਂ ਅੱਖਾਂ ਦੀ ਰੋਸ਼ਨੀ ਚਲੇ ਜਾਂਦੀ ਹੈ ਤਾਂ ਫਿਰ ਉਸ ਤੋਂ ਬਾਅਦ ਉਹ ਖਤਮ ਹੋ ਜਾਂਦਾ ਉਹਨਾਂ ਦਾ ਕਿੱਤਾ। ਤੇ ਹੁਣ ਇੱਕੋ ਹੀ ਕੰਮ ਦਰਗਾਹ ਦੇ ਉੱਤੇ ਜਾਂਦੇ ਨੇ ਵੀਰਵਾਰ ਤੇ ਉੱਥੇ ਜਾ ਕੇ ਜੋ ਵੀ ਤਿਲ ਫੁੱਲ ਮਿਲਦਾ ਵਾ ਉਹਦੇ ਨਾਲ ਆਪਣੇ ਘਰ ਨੂੰ ਚਲਾਉਂਦੇ ਨੇ। ਜੇਕਰ ਦੂਜੇ ਪਾਸੇ ਇੱਕ ਤਸਵੀਰ ਮੈਂ ਚਾਹੂੰਗਾ ਦਿਖਾਣੀ, ਬੇਟਾ ਵਾ ਉਹਨਾਂ ਦਾ ਵੱਡਾ, ਅੰਮ੍ਰਿਤਧਾਰੀ ਪਰਿਵਾਰ ਆ, ਬੇਟਾ ਵੱਡਾ ਵਾ ਤੇ ਜਿਸਨੇ ਇੱਕ ਹੱਥ 'ਚ ਸਰਟੀਫਿਕੇਟ ਫੜਿਆ ਵਾ ਕਿ ਜਿਹਨੇ ਸਭ ਤੋਂ ਪਹਿਲਾਂ ਵੋਟ ਪਾਈ ਸੀ।
ਹੈਂਡੀਕੈਪ ਸੀ ਤੇ ਸਭ ਤੋਂ ਜ਼ਿਆਦਾ ਪਹਿਲਾਂ ਇਸ ਬੱਚੇ ਨੇ ਵੋਟ ਪਾਈ ਸੀ ਆਪਣੇ ਪਿੰਡ 'ਚ, ਹਲਕਾ ਸ਼੍ਰੀ ਹਰਗੋਬਿੰਦਪੁਰ 'ਚ। ਤਾਂ ਉਸ ਨੂੰ ਸਰਟੀਫਿਕੇਟ ਜ਼ਰੂਰ ਮਿਲ ਗਿਆ, ਪਰ ਪਿਛਲੇ ਪਾਸੇ ਇੱਕ ਤਸਵੀਰ ਆ ਰਾਸ਼ਨ ਕਾਰਡ ਦੀ। ਇੱਕ ਸਾਲ ਹੋ ਗਿਆ ਇਸ ਪਰਿਵਾਰ ਦਾ ਰਾਸ਼ਨ ਕਾਰਡ ਤੋਂ ਨਾਮ ਕੱਟ ਦਿੱਤਾ ਗਿਆ, ਯਾਨੀ ਕਿ ਇਹਨਾਂ ਨੂੰ ਰਾਸ਼ਨ ਨਹੀਂ ਮਿਲਦਾ। ਕਿਉਂ ਨਹੀਂ ਮਿਲਦਾ? ਕਿਉਂਕਿ ਇਹਨਾਂ ਨੂੰ ਲੋੜ ਨਹੀਂ ਹੈਗੀ, ਇਹਨਾਂ ਨੂੰ ਲੋੜ ਨਹੀਂ ਹੈਗੀ, ਇਹਨਾਂ ਦਾ ਇਸ ਕਰਕੇ ਕਾਰਡ ਕੱਟਿਆ ਗਿਆ। ਸ਼ਾਇਦ ਉਹਨਾਂ ਦੇ ਅਨੁਸਾਰ ਕਿ ਲੋੜ ਨਹੀਂ ਹੋਏਗੀ ਤੇ ਤਾਂ ਇਹਨਾਂ ਦਾ ਕਾਰਡ ਕੱਟ ਦਿੱਤਾ ਗਿਆ, ਕਾਰਡ ਤੋਂ ਨਾਂ ਵੀ ਕੱਟ ਦਿੱਤਾ ਗਿਆ। ਜਿਹੜੀ ਕਣਕ ਮਿਲਦੀ ਸੀ ਉਹ ਬੰਦ ਹੋ ਗਈ ਹੈ, ਇੱਕ ਸਾਲ ਤੋਂ ਲਗਾਤਾਰ ਬੰਦ ਆ। ਪਰਿਵਾਰ ਦੇ ਹਾਲਾਤ ਜ਼ਰੂਰ ਚਾਹੇ ਦਿਖਾਣੇ। ਟਰਾਈਸਾਈਕਲ ਆ, ਮਦਦ ਜ਼ਿਆਦਾ ਨਹੀਂ ਮੰਗੀ, ਸਿਰਫ ਤਾਂ ਸਿਰਫ ਇਸ ਬੱਚੇ ਨੇ ਮਦਦ ਮੰਗੀ ਹੈ, ਇਸ ਪਰਿਵਾਰ ਨੇ ਮਦਦ ਮੰਗੀ ਹੈ ਕਿ ਉਹਨਾਂ ਦਾ ਪੁੱਤ ਦਾ ਜਿਹੜਾ ਟਰਾਈਸਾਈਕਲ ਆ ਉਸ ਨੂੰ ਲੈ ਕੇ ਦਿੱਤਾ ਜਾਵੇ। ਕੋਈ ਸਮਾਜ ਸੇਵੀ ਸੰਸਥਾਵਾਂ ਅੱਗੇ ਆਵੇ ਤਾਂ ਉਸ ਬੱਚੇ ਨੂੰ ਟਰਾਈਸਾਈਕਲ ਦੇ ਦੇ। ਬਾਬਾ ਜੀ ਨਾਲ ਗੱਲ ਕਰਾਂਗੇ ਕਿ ਕਿਸ ਤਰੀਕੇ ਨਾਲ ਆਪਣੇ ਘਰ ਨੂੰ ਚਲਾਉਂਦੇ ਨੇ, ਕਿਸ ਤਰੀਕੇ ਨਾਲ ਗਾਉਂਦੇ ਨੇ। ਬਾਬਾ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ।
ਗੁਰੂ ਦੇ ਪਿਆਰਿਓ, ਦਸਵੇਂ ਪਾਤਸ਼ਾਹ ਦੀ ਬੁਲੰਦ ਕੀਤੀ ਹੋਈ ਫਤਿਹ ਸਾਰੇ ਫਤਿਹ ਪ੍ਰਵਾਨ ਕਰੀਏ। ਸਾਰੇ ਬੋਲੀਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਗੁਰੂ ਦੇ ਪਿਆਰਿਓ, ਜਦੋਂ ਬਚਪਨ ਤੋਂ ਹੀ ਗਾਉਣ ਦਾ ਸ਼ੌਂਕ ਸੀ ਤੇ ਪੜ੍ਹਦਿਆਂ ਪੜ੍ਹਦਿਆਂ ਹੀ ਗਾਉਣ ਦੀ ਜਾਚ ਸਿੱਖੀ। ਸਤਿਗੁਰੂ ਸੱਚੇ ਪਾਤਸ਼ਾਹ ਨੇ ਮਿਹਰਾਂ ਕਰ ਦਿੱਤੀਆਂ। ਵਿਆਹਾਂ ਸ਼ਾਦੀਆਂ ਦੇ ਵਿੱਚ ਜਾ ਕੇ ਬਰਾਤ ਦੇ ਨਾਲ ਜਾਣਾ, ਸ਼ੇਰਾ ਬੋਲਣਾ, ਲੜਕੀਆਂ ਦਾ ਵਿਆਹ ਹੋਣਾ, ਸਿੱਖਿਆ ਬੋਲਣੀ। ਮੇਰੇ ਮਾਨਯੋਗ ਉਸਤਾਦ ਜੀ ਜਸਬੀਰ ਖੁਸ਼ਦਿਲ ਜੀ ਖੇਲਿਆਂ ਵਾਲਾ, ਉਹਨਾਂ ਨੇ ਰਿਕਾਰਡ ਕੀਤਾ ਗੀਤ ਵੀਰਾ ਤੂੰ ਕੋ ਡੋਲਦਾ ਵੇ ਬਾਬਲ ਸਰਦਾਰ ਤੇਰੇ ਨਾਲ ਵੇ। ਵਿਆਹਾਂ ਦੀਆਂ ਘੋੜੀਆਂ ਬੋਲਣੀਆਂ, ਸਿੱਖਿਆ ਬੋਲਣੀਆਂ, ਹੁਣ ਕਿਉਂ ਤੂੰ ਰੋਣਾ ਧਰਮੀ ਬਾਵਲਾ ਵੇ, ਧੀ ਹੋ ਗਈ ਪਰਾਈ। ਤੇ ਅੱਜ ਉਸ ਤੋਂ ਬਾਅਦ ਮੈਂ ਮਨਿਆਰੀ ਪਿੰਡਾਂ ਦੇ ਵਿੱਚ ਘਰ ਘਰ ਜਾ ਕੇ ਵੇਚੀ। ਉਸ ਤੋਂ ਬਾਅਦ ਮੇਰੀਆਂ ਅੱਖਾਂ ਜਿਹੜੀਆਂ ਕਮਜ਼ੋਰ ਹੋ ਗਈਆਂ, ਦੋਵਾਂ ਅੱਖਾਂ ਦਾ ਮੈਂ ਆਪਰੇਸ਼ਨ ਕਰਾਇਆ, ਲੈਂਚ ਪਏ ਨੇ। ਉਸ ਤੋਂ ਬਾਅਦ ਵਾਹਿਗੁਰੂ ਨੇ ਕਿਰਪਾ ਕੀਤੀ, ਧੰਨ ਧੰਨ ਬਾਬਾ ਭੜੋਲੇ ਸ਼ਾਹ ਜੀ ਸੱਚੀ ਸਰਕਾਰ, ਪਿੰਡ ਉਮਰਪੁਰਾ ਆਪਣੇ ਮਲਾਵੇ ਦੀ ਕੋਠੀ ਸੂਏ ਦੇ ਉੱਤੇ ਹੀ ਦਰਬਾਰ ਆ, ਉੱਥੇ ਜਾ ਕੇ ਮੈਂ ਵੀਰਵਾਰ ਦੇ ਵੀਰਵਾਰ ਹਾਜ਼ਰੀ ਭਰਦਾ ਆ ਤੇ ਉੱਥੇ ਜੋ ਸੇਵਾ ਮਿਲਦੀ ਆ, ਪਿਆਰ ਸੰਗਤ ਦਿੰਦੀ, ਅਰਦਾਸਾਂ ਬੇਨਤੀਆਂ ਕਰਾਉਂਦੇ ਨੇ, ਉਹਦੇ ਨਾਲ ਹੀ ਗੁਜ਼ਾਰਾ ਚੱਲਦਾ ਆ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰਾਂ ਕਰਨ, ਸਤਿਗੁਰ ਸੱਚੇ ਪਾਤਸ਼ਾਹ ਰਹਿਮਤਾਂ ਬਖਸ਼ਣ।
ਪਰਿਵਾਰ ਪੱਖੋਂ ਗੱਲ ਕੀਤੀ ਜਾਏ, ਦੋ ਪੁੱਤ ਨੇ, ਵੱਡਾ ਪੁੱਤ ਹੈਂਡੀਕੈਪ ਆ, ਬੜਾ ਔਖਾ ਵਾ ਘਰ ਨੂੰ ਚਲਾਉਣਾ, ਘਰ ਵਾਲੀ ਹੈ ਉਹ ਵੀ, ਉਹਨਾਂ ਨੇ ਵੀ ਅੰਮ੍ਰਿਤ ਛਕਿਆ, ਉਹ ਵੀ ਨਹੀਂ ਠੀਕ।
ਵਾਹਿਗੁਰੂ। ਹਾਂਜੀ ਹਾਂਜੀ, ਹਾਂਜੀ, ਅੰਮ੍ਰਿਤਧਾਰੀ ਸਿੰਘ ਆ ਜੀ, ਅਸੀਂ ਦੋਵਾਂ ਨੇ ਇਕੱਠਿਆਂ ਹੀ ਅੰਮ੍ਰਿਤ ਛਕਿਆ, ਗੁਰੂ ਵਾਲੇ ਬਣੇ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਬਚਨ ਆ, ਪੀਓ ਭੌਲ ਖੰਡੇ ਤਾਰ ਹੋਵੇ ਜਨਮ ਸਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰੂ ਚੇਲਾ। ਗੁਰੂ ਸੱਚੇ ਪਾਤਸ਼ਾਹ ਨੇ ਅੰਮ੍ਰਿਤ ਦੀਆਂ ਦਾਤਾਂ ਬਖਸ਼ੀਆਂ ਪਰਿਵਾਰ ਨੂੰ, ਸੋਹਣਾ ਪਰਿਵਾਰ ਆ ਮੇਰੇ ਸਤਿਗੁਰ ਨੇ। ਵੱਡਾ ਮੇਰਾ ਲੜਕਾ ਜਿਹੜਾ ਵਾ ਉਹ 100% ਅੰਗਹੀਣ ਆ ਤੇ ਛੋਟਾ ਉਹ ਆਪਣਾ ਕੰਮਕਾਰ ਕਰਦਾ ਵਾ, ਰਾਜ ਮਿਸਤਰੀ, ਆਪਣੇ ਬੱਚੇ ਪਾਲਦਾ ਆ। ਤੇ ਮੇਰੀ ਜਹੇਦਾਰਨੀ ਜਿਹੜੀ ਆ ਗੁਰੂ ਦੀ ਲਾਡਲੀ ਫੌਜ ਆ ਸਤਿਗੁਰ ਦੀ, ਤੇ ਉਹਦੇ ਦੋਵੇਂ ਚੂਲੇ ਖਰਾਬ ਹੋ ਚੁੱਕੇ ਆ ਤੇ ਗਰੀਬੀ ਦੇ ਕਰਕੇ ਇਲਾਜ ਨਹੀਂ ਹੋ ਰਿਹਾ। ਇੱਕ ਰਾਸ਼ਨ ਕਾਰਡ ਬੰਦ ਕਰ ਦਿੱਤਾ, ਕੋਈ ਕੰਮ ਨਹੀਂ ਕਰ ਸਕਦੇ, ਗਰੀਬ ਆ ਬਹੁਤ ਸਾਰੇ।
ਤੇ ਕੋਈ ਕੰਮ ਨਹੀਂ ਕਰ ਸਕਦੇ, ਇਲਾਜ ਨਹੀਂ ਕਰਾ ਸਕਦੇ।
ਰਾਸ਼ਨ ਕਾਰਡ 'ਚੋਂ ਨਾਂ ਕਿਉਂ ਕੱਟਿਆ? ਤੁਹਾਨੂੰ ਲੋੜ ਹੈਗੀ ਰਾਸ਼ਨ ਦੀ ਕਿ ਨਹੀਂ ਹੈਗੀ?
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗਰੀਬ ਪਰਿਵਾਰ ਆ ਤੇ ਪਤਾ ਨਹੀਂ ਕੀ ਗੱਲ ਕੀਤੀ ਆ, ਸਾਡਾ ਰਾਸ਼ਨ ਕਾਰਡ ਹੀ ਸਾਰੇ ਪਰਿਵਾਰ ਦਾ ਕਟਾ ਕੇ ਰੱਖ ਦਿੱਤਾ ਵਾ ਵੀ ਇਹਨਾਂ ਨੂੰ ਰਾਸ਼ਨ ਮਿਲੇ ਹੀ ਨਾ। ਅਸੀਂ ਮਹਾਰਾਜ ਉਸ ਤਰ੍ਹਾਂ ਬੈਠੇ ਆ। ਹਾਂਜੀ, ਕੋਈ ਸਹੂਲਤ ਨਹੀਂ ਮਿਲਣ ਡਈ। ਘਰ ਦੀ ਦਾ ਆਪਰੇਸ਼ਨ ਹੋਣਾ ਆ।
ਸਰਟੀਫਿਕੇਟ ਜ਼ਰੂਰ ਪੁੱਤ ਨੇ ਫੜਿਆ ਜਿਹੜੀ ਵੋਟ ਪਾਈ ਸਭ ਤੋਂ ਪਹਿਲਾਂ ਪਿੰਡ 'ਚ।
ਸਭ ਤੋਂ ਪਹਿਲਾਂ ਜੀ ਕੇਂਦਰ ਸਰਕਾਰ ਦੀਆਂ ਜਦੋਂ ਵੋਟਾਂ ਆਈਆਂ ਮੋਦੀ ਦੀਆਂ, ਤੇ ਸਭ ਤੋਂ ਪਹਿਲਾਂ ਮੋਦੀ ਸਾਹਿਬ ਨੂੰ ਵੋਟ ਪਾਉਣ ਵਾਲਾ ਇਹ ਆ। ਉਸੇ ਵਾਲਾ ਸਰਟੀਫਿਕੇਟ ਦਿੱਤਾ ਉਹਨਾਂ ਵੀ ਆਹ ਲਓ ਫੜੋ, ਤੁਹਾਨੂੰ ਸਰਟੀਫਿਕੇਟ ਦਿੱਤਾ ਜਾਂਦਾ ਵੀ ਸਭ ਤੋਂ ਪਹਿਲਾਂ ਵੋਟਰ ਇਹ ਨੇ ਸਾਡੇ 'ਚ, ਹਲਕੇ 'ਚ। ਹਾਂਜੀ, ਵਾਹਿਗੁਰੂ ਜੀ।
ਅੱਛਾ, ਜਿਸ ਤਰੀਕੇ ਨਾਲ ਬਾਪੂ ਜੀ ਤੁਸੀਂ ਦੱਸਣ ਡਏ ਹੋ, ਸਿੱਖਿਆ ਗਾਉਂਦੇ ਹੋ, ਘੋੜੀਆਂ ਗਾਉਂਦੇ ਹੋ, ਸ਼ੇਰੇ ਗਾਉਂਦੇ ਹੋ, ਪਰ ਉਹ ਚੀਜ਼ਾਂ ਤਾਂ ਹੁਣ ਲੋਕ ਅਲੋਪ ਹੋ ਗਏ ਨੇ।
ਹਾਂਜੀ ਹਾਂਜੀ।
ਹੁਣ ਵਿਆਹਾਂ ਸ਼ਾਦੀਆਂ ਦੀਆਂ ਚੀਜ਼ਾਂ ਵੇਖਣ ਨੂੰ ਨਹੀਂ ਮਿਲਦੀਆਂ, ਨਾ ਸੁਣਨ ਨੂੰ ਮਿਲਦੀਆਂ।
ਨਹੀਂ ਜੀ ਨਹੀਂ, ਹੁਣ ਸਮੇਂ ਬਦਲ ਗਏ ਨੇ ਤੇ ਹੁਣ ਤੇ ਕੋਈ ਗਾਉਂਦਾ ਹੀ ਨਹੀਂ ਤੇ ਨਾ ਕੋਈ ਸੁਣਦਾ ਹੀ ਆ, ਤੇ ਹੁਣ ਤੇ ਜ਼ਮਾਨਾ ਹੀ ਬਦਲ ਗਿਆ ਆ। ਅੱਗੇ ਵਿਆਹਾਂ 'ਚ ਜਾਈਦਾ ਸੀਗਾ, ਬਰਾਤਾਂ ਦੇ ਨਾਲ ਜਾਈਦਾ ਸੀ, ਉੱਥੇ ਜਾ ਕੇ ਜਦੋਂ ਆਨੰਦ ਕਾਰਜ ਹੁੰਦਾ ਸੀ ਉੱਥੇ ਜਾ ਕੇ ਸ਼ੇਰਾ ਬੋਲੀਦਾ ਸੀਗਾ, ਸਿੱਖਿਆ ਬੋਲੀਦੀ ਸੀਗੀ ਤੇ ਸਾਰੇ ਪਰਿਵਾਰ, ਦੋਵੇਂ ਪਰਿਵਾਰ ਇੱਜ਼ਤ ਮਾਣ ਕਰਦੇ ਸੀ, ਵਧੀਆ ਬਰਾਤ ਵੇਖ ਕੇ ਆਈਦੀ ਸੀ। ਹਾਂਜੀ, ਆਨੰਦ ਲਈਦੇ ਸੀ।
ਘਰ ਦਾ ਗੁਜ਼ਾਰਾ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਵੀਰਵਾਰ ਵੀਰਵਾਰ ਦਰਗਾਹ ਤੇ ਜਾਈਦਾ ਵਾ, ਤਾਂ ਉਹਦੇ ਨਾਲ ਘਰ ਦਾ ਗੁਜ਼ਾਰਾ ਸਹੀ ਚੱਲ ਜਾਂਦਾ ਤਰੀਕੇ ਨਾਲ?
ਵਾਹਿਗੁਰੂ ਜੀ, ਇਸ ਤਰ੍ਹਾਂ ਹੀ ਆ, ਸਤਿਗੁਰ ਕਿਰਪਾ ਕਰਨ ਵਾਲਾ। ਇਹ ਬੱਚੇ ਦੀ ਪਿਲਸਣ ਲੱਗੀ ਆ, 1500 ਰੁਪਈਆ ਗੁਜ਼ਾਰਾ, ਉਹ ਕੁਝ ਉਹ ਆ ਜਾਂਦੀ ਆ। ਹਾਂਜੀ, ਤੇ ਕੁਝ ਕੋਈ ਇਸ ਤਰ੍ਹਾਂ ਪ੍ਰੋਗਰਾਮ, ਕੋਈ ਸੱਚੇ ਪਾਤਸ਼ਾਹ ਗੁਰਪੁਰਬ ਆ ਗਏ, ਉਹ ਲਾ ਲਈਦੇ ਨੇ। ਹਾਂਜੀ, ਮੇਲਿਆਂ 'ਚ ਚੱਲ ਜਾਈਦਾ।
ਹੈਂਡੀਕੈਪ ਦੇ ਨਾਲ ਨਾਲ ਬੱਚਾ ਮੰਦਬੁੱਧੀ ਵੀ ਲੱਗਦਾ ਮੈਨੂੰ ਥੋੜਾ।
ਹਾਂਜੀ ਹਾਂਜੀ, ਬਿਲਕੁਲ ਜੀ, 100%। ਨਾ ਇਹਨਾਂ ਨੂੰ ਕੰਨਾਂ ਤੋਂ ਸੁਣਦਾ ਆ ਤੇ ਨਾ ਇਹ ਮੂੰਹ ਤੋਂ ਬੋਲ ਹੀ ਸਕਦਾ, ਆਪਣਾ ਨਾਂ ਨਹੀਂ ਦੱਸ ਸਕਦਾ ਜੀ, ਮੇਰਾ ਨਾਂ ਨਹੀਂ ਦੱਸ ਸਕਦਾ, ਪਿੰਡ ਦਾ ਨਾਂ ਨਹੀਂ ਦੱਸ ਸਕਦਾ ਵੀ ਮੇਰੇ ਪਿੰਡ ਦਾ ਨਾਮ ਕੀ ਆ। ਨਹੀਂ ਜੀ, ਬਿਲਕੁਲ। ਹਾਂਜੀ ਹਾਂਜੀ, ਇਸ਼ਾਰਿਆਂ ਦੇ ਨਾਲ ਹੀ ਮੈਂ ਇਹਦੇ ਸਾਈਕਲ 'ਤੇ ਵੀ ਆਪਣਾ ਨੰਬਰ ਲਿਖਿਆ, ਇਹਦੀ ਬਾਂਹ 'ਤੇ ਵੀ ਲਿਖਿਆ ਵਾ ਜੀ, ਆਪਣਾ ਨੰਬਰ ਲਿਖਿਆ ਵਾ ਤੇ ਆਪਣਾ ਨਾਂ ਲਿਖਿਆ ਵਾ ਵੀ ਜੇ ਕਦੇ ਗਵਾ ਜਾਵੇ, ਮਾਰਚ ਬਾਹਰ ਚੱਲ ਜੇ ਬਾਹਰ, ਅਵਰ ਨਹੀਂ ਜਾਂਦਾ, ਵਾਹਿਗੁਰੂ ਦੀ ਕਿਰਪਾ ਆ, ਲਾਗੇ ਲਾਗੇ ਰਹਿੰਦਾ ਬਟਾਲੇ 'ਚ ਹੀ।
ਇੰਨੇ ਕਸ਼ਟ ਜ਼ਿੰਦਗੀ ਦੇ ਵਿੱਚ ਆਏ, ਇੰਨਾ ਕੁਝ ਹੋ ਗਿਆ, ਪਰ ਡੋਲਿਆ ਨਹੀਂ ਸਰਦਾਰ।
ਨਹੀਂ ਜੀ ਨਹੀਂ, ਵਾਹਿਗੁਰੂ ਵਾਹਿਗੁਰੂ, ਇਹ ਗੁਰੂ ਦੀਆਂ ਫੌਜਾਂ ਨੇ ਸਤਿਗੁਰ ਦੀਆਂ, ਇਸ ਤਰ੍ਹਾਂ ਗੁਜ਼ਾਰਾ ਹੋ ਗਿਆ ਵਾ, ਮਹਾਰਾਜ ਕਰੀ ਜਾਂਦਾ ਵਾ ਸੱਚੇ ਪਾਤਸ਼ਾਹ, ਤੇ ਕਿਰਪਾ ਕਰੇ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ, ਉਹਦਾ ਹੀ ਖਜ਼ਾਨਾ ਆ, ਉਹਨੇ ਦੇਣਾ ਆ, ਪਤਾ ਨਹੀਂ ਕਦੋਂ ਟਹਿਣੀ ਨਵਾ ਦੇਣੀ ਉਹਨੇ ਮੇਰੇ ਸਤਿਗੁਰ ਨੇ, ਤੇ ਆਪੇ ਸਭ ਕੁਝ ਸਾਰੇ ਕੰਮ ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ, ਆਪੇ ਸਤਿਗੁਰ ਨੇ ਕਰਨਾ ਵਾ ਜੀ। ਤੇ ਧੰਨਵਾਦ ਆ ਗੁਰੂ ਦੇ ਪਿਆਰਿਓ ਤੁਹਾਡਾ, ਸਤਿਗੁਰ ਸੱਚੇ ਪਾਤਸ਼ਾਹ ਮਿਹਰਾਂ ਕਰੇ।
ਕਦੇ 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 ਮਨ 'ਚ ਗਿਲਾ ਨਹੀਂ ਆਇਆ ਪਰਮਾਤਮਾ ਨੂੰ, ਨਹੀਂ ਕਦੇ ਕੋਸਿਆ ਕਿ ਕਿਸ ਤਰੀਕੇ ਦੇ ਹਾਲਾਤ ਆ ਸਾਡੇ, ਹੈ ਰੱਬ ਦੇ ਲੜ ਲੱਗੇ ਹੋ, ਵਾਹਿਗੁਰੂ ਦਾ ਨਾਮ ਲੈਂਦੇ ਹੋ, ਪਰ ਫਿਰ ਵੀ ਹਾਲਾਤ ਘਰ ਦੇ ਨਹੀਂ ਸਹੀ ਹੈ।
ਨਹੀਂ ਨਹੀਂ, ਵਾਹਿਗੁਰੂ ਵਾਹਿਗੁਰੂ ਜੀ, ਉਹਦੇ ਅਗਾੜੀ ਅਰਦਾਸ ਬੇਨਤੀ ਕਰੀਦੀ ਆ, ਸਤਿਗੁਰ ਸੱਚਾ ਪਾਤਸ਼ਾਹ ਤੂੰ ਹੀ ਕਰਨੀ ਆ, ਜੋ ਮੰਗੇ ਠਾਕਰ ਆਪਣੇ ਜੇ ਸੋਈ ਸੋਈ ਦੇਵੈ, ਨਾਨਕ ਦਸ ਮੁਖ ਤੇ ਜੋ ਬੋਲੇ ਇਹ ਆਵਾਂ ਸੱਚ ਹੋਵੇ, ਹੋਵੇ ਸੱਚ, ਸੱਚ ਦੀ ਜਿੱਤ ਹੋਣੀ ਆ ਜੀ ਇਹ। ਹਾਂਜੀ, ਵਾਹਿਗੁਰੂ ਨੇ ਕਿਰਪਾ ਕਰ ਹੀ ਦਿੱਤੀ, ਤੁਸੀਂ ਆ ਗਏ ਜੇ, ਸਾਰੇ ਕੰਮ ਹੋ ਗਏ, ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਮਿਹਰਾਂ ਕਰੇ। ਹਾਂਜੀ, ਆਪ ਹੀ ਕਰਨ ਡਿਆ।
ਮਦਦ ਕਿੱਦਾਂ ਦੀ ਚਾਹੁੰਦੇ ਹੋ ਤੁਸੀਂ? ਕਿੱਦਾਂ ਦੀ ਮਦਦ ਚਾਹੁੰਦੇ ਹੋ?
ਅਸੀਂ ਮਦਦ ਚਾਹੁੰਦੇ ਹਾਂ ਜੀ ਵਾਹਿਗੁਰੂ ਜੀ, ਇੱਕ ਤਾਂ ਮੁੰਡੇ ਨੂੰ ਸਾਈਕਲ ਮਿਲ ਜੇ, ਆਪਣਾ ਆਉਣਾ ਜਾਣਾ ਸੌਖਾ ਉਹਦਾ ਜੇ ਹੋ ਜੇ ਕੰਮ। ਤੇ ਨੰਬਰ 2 ਸਾਡਾ ਰਾਸ਼ਨ ਕਾਰਡ ਜਿਹੜਾ ਕੱਟਿਆ ਉਹ ਸਾਡਾ ਚਲਾਇਆ ਜੇ। ਹਾਂਜੀ, ਤੇ ਉਹ ਮੇਰੀ ਘਰ ਦੀ ਦਾ ਚੂਲੇ ਦੋਵੇਂ ਖਰਾਬ ਹੋ ਗਏ ਨੇ ਤੇ ਸਾਡੇ ਕੋਲ ਇਲਾਜ ਕਰਾਉਣਾ ਬੜੀ ਮੁਸ਼ਕਲ ਆ ਜੀ। ਤੇ ਸਤਿਗੁਰ ਸੱਚੇ ਪਾਤਸ਼ਾਹ ਮਿਹਰਾਂ ਹੋ ਜਾਣ। ਹਾਂਜੀ, ਗੁਰੂ ਦਾ ਖਜ਼ਾਨਾ ਹੈ।
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ
ਪਰਿਵਾਰ ਆ, ਸਿੰਘ ਸਾਹਿਬ ਨੇ ਮਦਦ ਜ਼ਿਆਦਾ ਨਹੀਂ ਮੰਗੀ, ਜ਼ਿਆਦਾ ਮਦਦ ਨਹੀਂ ਮੰਗੀ, ਮਦਦ ਸਿਰਫ ਮੰਗੀ ਹੈ ਕਿ ਬੱਚੇ ਦਾ ਟਰਾਈਸਾਈਕਲ ਜਿਹੜਾ ਵਾ ਉਸ ਨੂੰ ਠੀਕ ਕਰਾ ਦਿੱਤਾ ਜਾਵੇ ਜਾਂ ਟਰਾਈਸਾਈਕਲ ਉਸ ਨੂੰ ਮਿਲ ਜਾਵੇ ਤੇ ਮੇਰੀ ਘਰ ਦੀ ਦਾ ਇਲਾਜ ਇੱਕ ਚੰਗੇ ਢੰਗ ਨਾਲ ਹੋ ਜਾਵੇ, ਉਹ ਵੀ ਤੁਰ ਫਿਰ ਸਕੇ, ਕਿਉਂਕਿ ਮੁਸ਼ਕਲ ਆ, ਔਖਾ ਵਾ, ਇੰਨੇ ਜੋਗੇ ਨਹੀਂ ਹੈਗੇ ਕਿ ਆਪਣੀ ਘਰਵਾਲੀ ਦਾ ਵੀ ਇਲਾਜ ਕਰਾ ਸਕਣ, ਆਪਣੇ ਬੱਚੇ ਨੂੰ ਟਰਾਈਸਾਈਕਲ ਲੈ ਕੇ ਦੇ ਸਕਣ। ਬੱਚੇ ਦਾ ਜਾਣਾ ਆਉਣਾ ਬਾਹਰ ਸੌਖਾ ਹੋ ਜਾਊਗਾ ਜੇਕਰ ਉਸ ਨੂੰ ਵੀ ਟਰਾਈਸਾਈਕਲ ਮਿਲੇ। ਸਰਟੀਫਿਕੇਟ ਉਸਨੇ ਬੱਚੇ ਨੇ ਹੱਥ 'ਚ ਫੜਿਆ ਵਾ। ਜਿਸ ਵੇਲੇ ਵੋਟਾਂ ਪੈਂਦੀਆਂ ਵਾ ਤਾਂ ਸਭ ਤੋਂ ਪਹਿਲੀ ਵੋਟ ਦਾ ਸਰਟੀਫਿਕੇਟ ਜ਼ਰੂਰ ਇਹਦੇ ਹੱਥ 'ਚ ਦਿੱਤਾ ਗਿਆ ਵਾ, ਪਰ ਦੂਜੇ ਪਾਸੇ ਇੱਕ ਰਾਸ਼ਨ ਕਾਰਡ ਦਾ ਉਹਨੇ ਫੜਿਆ ਵਾ ਜਿਸ ਦੇ ਉੱਤੋਂ ਨਾਮ ਹੀ ਕੱਟ ਦਿੱਤਾ ਗਿਆ। ਰਾਸ਼ਨ ਕਾਰਡ ਤੋਂ ਨਾਮ ਹੀ ਕੱਟ ਦਿੱਤਾ ਗਿਆ ਵਾ। ਇੱਕ ਸਾਲ ਤੋਂ ਇਸ ਪਰਿਵਾਰ ਨੂੰ ਰਾਸ਼ਨ ਕਾਰਡ ਤੇ ਰਾਸ਼ਨ ਨਹੀਂ ਮਿਲਿਆ। ਪਰਿਵਾਰ ਦੀ ਮਦਦ ਦੀ ਜ਼ਿਆਦਾ ਮਦਦ ਇਹੋ ਹੀ ਮੰਗੀ ਹੈ ਕਿ ਰਾਸ਼ਨ ਕਾਰਡ ਤੇ ਇੱਕ ਨਾਮ ਮਿਲ ਜੇ ਕਿ ਜਿਸ ਦੇ ਨਾਲ ਉਹਨਾਂ ਨੂੰ ਫਿਰ ਤੋਂ ਰਾਸ਼ਨ ਮਿਲਣਾ ਜਿਹੜਾ ਸ਼ੁਰੂ ਹੋ ਜਾਵੇ। ਦੂਜੇ ਪਾਸੇ ਅਸੀਂ ਜ਼ਰੂਰ ਬਜ਼ੁਰਗਾਂ ਕੋਲ ਸੁਣਾਂਗੇ ਸ਼ੇਰਾ ਘੋੜੀ। ਉਸ ਵੇਲੇ ਬਹੁਤ ਸਾਰਾ, ਜਦੋਂ ਪਹਿਲਾ ਸਮਾਂ ਸੀ, ਬਹੁਤ ਸਾਰੇ ਪਿੰਡਾਂ ਦੇ ਵਿੱਚ ਇਹ ਲੋਕ ਬੁਲਾਉਂਦੇ ਹੁੰਦੇ ਸੀ, ਹੈ ਨਾ? ਉਸ ਵੇਲੇ ਮੁੱਲ ਵੀ ਤੁਹਾਡਾ ਚੰਗਾ ਪੈ ਜਾਂਦਾ ਸੀ, ਪਰ ਅੱਜ ਦੇ ਸਮੇਂ ਤੇ ਜਾਣਦਾ ਹੀ ਕੋਈ ਨਹੀਂ ਹੋਣਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਹੀਂ ਜੀ, ਨਹੀਂ ਨਹੀਂ। ਵਾਹਿਗੁਰੂ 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 ਵਾਹਿਗੁਰੂ।
ਸੁਣਾਓਗੇ ਕੀ? ਅੱਛਾ, ਇੱਕ ਚੀਜ਼ ਦੱਸਿਓ ਬਾਪੂ ਜੀ, ਇਹ ਦੋ ਚੀਜ਼ਾਂ ਫੜੀਆਂ, ਦੋ ਕੀ ਹੈ? ਦੋਨੇ ਤੂੰਬੀਆਂ?
ਹਾਂਜੀ ਹਾਂਜੀ, ਆਹ ਤੁੰਬਾ ਆ ਜੀ। ਹਾਂਜੀ, ਤੇ ਇਹ ਤੁੰਬੀ ਆ ਦੋ ਤਾਰੀ।
ਅੱਛਾ, ਫਰਕ ਕੀ ਹੁੰਦਾ ਦੋਨਾਂ 'ਚ?
ਹਾਂਜੀ, ਇਹ ਦੋ ਤਾਰਾਂ ਵੱਜਦੀਆਂ ਜੀ, ਨਾਲ ਦੂਜੀ ਸੁਰ ਵੀ ਤਾਲ ਦੇ ਰਹੀ ਆ, ਪੂਰਾ ਸਾਥ ਦੇ ਰਹੀ ਆ। ਹਾਂਜੀ ਹਾਂਜੀ ਹਾਂਜੀ। ਜੋੜਾ ਜ਼ੁਲਫਕਾਰ ਹੈ, ਨਰ ਨਾਰੀ ਸਰਕਾਰ ਹੈ, ਦੋਵਾਂ ਦਾ ਇੱਕੋ ਜਿਹਾ ਦਰਜਾ ਦਿੱਤਾ ਗਿਆ। ਤੇ ਇਹ ਦੋ ਤਾਰਾਂ ਵੱਜਣ ਡੀਆਂ ਵਾ। ਹੋਰ ਵੇਖੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਾਂਜੀ, ਅੱਛਾ ਜੀ, ਵਾਹਿਗੁਰੂ ਵਾਹਿਗੁਰੂ। ਸਿਹਰਾ ਲਾਓ ਜੀ। ਇਹ ਕਰਮਾਂ ਬਾਝ ਨਹੀਂ ਕਿਸੇ ਨੂੰ ਸਾਖ ਮਿਲਦੇ, ਇਹ ਕਰਮਾਂ ਬਾਝ ਨਹੀਂ ਕਿਸੇ ਨੂੰ ਸਾਖ ਮਿਲਦੇ, ਤੇ ਸਾਕਾਂ ਬਾਝ ਨਹੀਂ ਸਗਨ ਮਨਾਏ ਜਾਂਦੇ, ਤੇ ਸਗਨਾਂ ਬਾਝ ਨਾ ਪੂਰੀਆਂ ਹੋਣ ਰੀਝਾਂ, ਤੇ ਰੀਝਾਂ ਬਾਝ ਨਹੀਂ ਕਾਜ ਰਚਾਏ ਜਾਂਦੇ।
ਤੇ ਕਾਜਾਂ ਬਾਝ ਨੀ ਖੁਸ਼ੀ ਨਸੀਬ ਹੁੰਦੀ, ਤੇ ਸ਼ੇਰੇ ਖੁਸ਼ੀਆਂ ਬਾਝ ਨੀ ਗਾਏ ਜਾਂਦੇ। ਇਹ ਵਸ ਹੁੰਦਾ ਸੰਜੋਗਾਂ ਦੇ ਨਾਲ ਸਭ ਕੁਝ, ਤੇ ਤੁਰ ਦਰਗੋਂ ਸੰਜੋਗ ਮਿਲਾਏ ਜਾਂਦੇ। ਇਹ ਤੱਕ ਸ਼ੇਰੇ ਦੀਆਂ ਚਮਕਣ ਲੜੀਆਂ, ਇਹ ਪਿਆਰੀਆਂ ਪਿਆਰੀਆਂ ਲੱਗਦੀਆਂ ਬੜੀਆਂ। ਇਹ ਪਰੀਆਂ ਸ਼ੇਰਾ ਤੱਕਣ ਖੜੀਆਂ, ਕਿਉਂ ਫਿਰਦਾ ਮੁਖ ਛਪਾਈ ਵੇ ਇੱਕ ਵਾਰੀ ਸੋਹਣਿਆ। ਇਹ ਸ਼ੇਰਾ ਪਰਾਂ ਹਟਾਵੀਂ ਵੇ ਇੱਕ ਵਾਰੀ ਸੋਹਣਿਆ। ਇਹ ਮਾਤਾ ਜਗੀਰ ਕੌਰ ਵੀਰਾ ਤੇਰੀ ਪੈਰ ਪੂੰਝੇ ਨੀ ਲਾਉਂਦੀ। ਇਹ ਚੰਨ ਦੇ ਨਾਲ ਸਿਤਾਰੇ ਚਮਕਣ, ਰੱਬ ਦਾ ਸ਼ੁਕਰ ਮਨਾਉਂਦੀ। ਇਹ ਪੂਛਾਂ ਵਾਲਾ ਸੁਰਮਾ ਪਾਇਆ ਅੱਜ ਰਤੀ ਪਰਜਾਹੀ ਵੇ ਇੱਕ ਵਾਰੀ ਸੋਹਣਿਆ। ਇਹ ਸ਼ੇਰਾ ਪਰਾਂ ਹਟਾਵੀਂ ਵੇ ਇੱਕ ਵਾਰੀ ਸੋਹਣਿਆ, ਸ਼ੇਰਾ ਪਰਾਂ ਹਟਾਵੀਂ ਵੇ ਇੱਕ ਵਾਰੀ ਸੋਹਣਿਆ। ਵਾਹਿਗੁਰੂ।
ਜੀ ਬਿਲਕੁਲ, ਅਸੀਂ ਵੀ ਚਾਹਾਂਗੇ ਕਿ ਇਸ ਪਰਿਵਾਰ ਦੀ ਮਦਦ ਵਾਸਤੇ ਜ਼ਰੂਰ ਕੋਈ ਨਾ ਕੋਈ ਸਮਾਜ ਸੇਵੀ ਅੱਗੇ ਆਵੇ। ਨੰਬਰ ਜ਼ਰੂਰ ਲਵਾਂਗੇ ਬਾਪੂ ਦਾ, ਜਿਹੜਾ ਅਸੀਂ ਨਾਲ ਦੀ ਨਾਲ ਫਲੈਸ਼ ਕਰਾਂਗੇ ਤਾਂ ਜੋ ਇਸ ਦੀ ਮਦਦ ਹੋ ਸਕੇ। ਬਾਪੂ ਜੀ, ਨੰਬਰ ਕਿੰਨਾ, ਮੋਬਾਈਲ ਨੰਬਰ ਤੁਹਾਡਾ?
9779673890 ਜੀ। 9779673890 ਜੀ।
ਜੀ ਬਿਲਕੁਲ, ਪਰਿਵਾਰ ਦਾ ਨੰਬਰ ਆ 9779673890। ਅਸੀਂ ਵੀ ਕਹਾਂਗੇ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਸ ਪਰਿਵਾਰ ਦੀ ਮਦਦ ਹੋ ਸਕੇ। ਤਸਵੀਰ ਮੈਂ ਜ਼ਰੂਰ ਇੱਕ ਵਾਰੀ ਸਾਂਝੀ ਕੀਤੀ ਸੀ ਆਪਣੇ ਦਰਸ਼ਕਾਂ ਦੇ ਨਾਲ ਕਿ ਪੁੱਤ ਆ ਵੱਡਾ, ਉਹ ਵੀ ਹੈਂਡੀਕੈਪ ਆ, ਟਰਾਈਸਾਈਕਲ ਨਹੀਂ ਹੈਗਾ। ਟਰਾਈਸਾਈਕਲ ਦੇ ਹਾਲਾਤ ਵੀ ਅਸੀਂ ਜ਼ਰੂਰ ਚਾਹੇ ਦਿਖਾਣੇ ਕਿ ਕਿਸ ਤਰੀਕੇ ਨਾਲ ਟਰਾਈਸਾਈਕਲ ਆ, ਘਰ ਤੋਂ ਨਿਕਲਣਾ ਔਖਾ ਬਣਿਆ ਪੁੱਤ ਦਾ। ਬਾਪ ਦਾ ਕਹਿਣਾ ਵਾ ਕਿ ਜੇ ਮੇਰੇ ਪੁੱਤ ਨੂੰ ਟਰਾਈਸਾਈਕਲ ਮਿਲ ਜਾਂਦਾ ਵਾ ਜਾਂ ਇਸ ਨੂੰ ਹੀ ਇਸ ਦੀ ਹਾਲਤ ਹੀ ਠੀਕ ਕੀਤੀ ਜਾਂਦੀ ਹੈ ਤਾਂ ਇਹ ਵੀ ਆਪਣਾ ਬਾਹਰ ਆ ਜਾ ਸਕਦਾ ਵਾ।
ਬਜ਼ੁਰਗ ਨੇ, ਘਰ ਦਾ ਗੁਜ਼ਾਰਾ ਕਰਦੇ ਨੇ ਦਰਗਾਹ ਤੇ ਗਾ ਕੇ। ਇੱਕ ਹਫ਼ਤੇ 'ਚ ਇੱਕ ਦਿਨ ਨਾ ਜਿਸ ਦਿਨ ਜਾਂਦੇ ਨੇ ਤੇ ਉੱਥੋਂ ਜਿਹੜਾ ਵੀ ਤਿਲ ਫੁੱਲ ਮਿਲਦਾ ਵਾ, ਉਸ ਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ। ਦੂਜੇ ਪਾਸੇ ਰਾਸ਼ਨ ਕਾਰਡ ਤੋਂ ਨਾਂ ਤੱਕ ਕੱਟ ਦਿੱਤਾ ਗਿਆ ਵਾ। ਅਪੀਲ ਕੀਤੀ ਏ ਕਿ ਮੇਰੇ ਪਰਿਵਾਰ ਦੀ ਮਦਦ ਕੀਤੀ ਜਾਵੇ। ਮਦਦ ਘਰ ਦੀ ਦਾ ਇਲਾਜ ਆ ਤੇ ਬੇਟੇ ਦਾ ਟਰਾਈਸਾਈਕਲ ਆ, ਮਦਦ ਜ਼ਿਆਦਾ ਨਹੀਂ ਹੈਗੀ। ਅਸੀਂ ਵੀ ਕਹਾਂਗੇ ਕਿ ਜ਼ਰੂਰ ਐਸੇ ਪਰਿਵਾਰਾਂ ਦੀ ਮਦਦ ਵਾਸਤੇ ਜਿਸ ਤਰੀਕੇ ਨਾਲ ਪਹਿਲਾਂ ਦਰਸ਼ਕ ਅੱਗੇ ਆਉਂਦੇ ਸੀ, ਉਸ ਤਰੀਕੇ ਨਾਲ ਇਸ ਵਾਰ ਵੀ ਇਸ ਪਰਿਵਾਰ ਦੀ ਮਦਦ ਲਈ ਜ਼ਰੂਰ ਅੱਗੇ ਆਉਣ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਜਤਿੰਦਰ ਕੁੰਡਲ, ਡੇਲੀ ਪੋਸਟ ਪੰਜਾਬੀ, ਬਟਾਲਾ।